ਲਓ ਵੀ, ਸ਼ਾਨਾ ਵੀ ਅੱਜ experiment ਕਰਨ ਲੱਗਾ ਤੇ ਜਿਹੜਾ ਟ੍ਰੈਂਡ ਚੱਲਦਾ ਅੱਜ। ਤੇ Shan ਨੇ ਅੱਜ ਲਾਈਟ ਜਗਾਈ ਹੈ ਫੋਨ ਦੀ, ਤੇ ਇੱਥੇ ਆਪਾਂ ਰੱਖ ਲਿਆ ਗਲਾਸੀ ਲਾਈਟ ਦੇ ਉੱਪਰ। ਤੇ ਸ਼ਾਨਾ ਇਹ 'ਚ ਪਾਊਗਾ, ਆਹ ਨਹੀਂ ਪਾ, ਇਹ 'ਚ ਪਾਊਗਾ। ਹੁਣ ਆਪਾਂ ਲਾਈਟ ਬੰਦ ਕਰਤੀ ਆ। ਸ਼ਾਨਾ ਪਾਊਗਾ ਲੂਣ। ਹੁਣ ਇੱਕ ਆਹ ਹਲਦੀ ਦਾ, ਤੇ ਇਹਨੇ ਪਾਤਾ ਵਿੱਚ ਲੂਣ ਤੇ ਹਲਦੀ। ਆਹ ਦੇਖੋ ਕੀ ਬਣਿਆ। ਲਾਈਟ ਜਗਦੀ ਆ ਐਨ ਪੂਰੀ। ਦੇਖਿਆ?
ਸੋਹਣਾ ਬਹੁਤ ਹੈ।
ਦੇ experiment. ਦੇਖ ਸ਼ਾਨੇ, ਲਾਈਟ ਕਿੱਦਾਂ ਦੀ।
Sì. Arancione ਆ।
Arancione ਬਣ ਗਈ।